ਮਾਤਾ ਜੀ ਹੁਣੀ ਕਹਿੰਦੇ ਕਿ ਮੀਂਹ ਪਊਗਾ ਤੇ ਖੀਰ ਪੂੜੇ ਬਣਾਉਣੇ ਆ। ਅੱਜ ਮੀਂਹ ਵੀ ਪਵਾਤਾ ਸਵੇਰੇ। ਫਤਿਹ ਤਾਂ ਗਾਈਜ਼ ਆ ਜਾਓ, ਖੀਰ ਪੂੜੇ ਖਾ ਲਓ। ਕਹਿ ਦੇ। ਨਹੀਂ, ਇਕੱਲੇ ਨਹੀਂ ਖਾਣੇ, ਕਹਿ ਦੇ ਫਿਰ। ਤਾਂ ਗਾਈਜ਼ ਆ ਜਾਓ, ਖੀਰ ਪੂੜੇ ਖਾ ਲਓ।
ਗਾਇ ਤੇ ਆ ਜਾਓ, ਖੀਰ ਪੂੜੇ ਖਾ ਲਓ।
ਜਲਦੀ ਜਲਦੀ ਆ ਜਾਓ, ਤੂੰ ਕਹਿ ਮੈਂ ਮੁਕਾ ਦੇਣੇ।
ਜਲਦੀ ਜਲਦੀ ਆ ਜਾਓ, ਮੈਂ ਖਤਮ ਕਰਨਾ।
ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਵੇਰੇ ਸਪਰੇਅ ਕਰਨੀ ਸੀ ਪਹਿਲਾਂ, ਸਵੇਰੇ ਮੀਂਹ ਆ ਗਿਆ, ਫਿਰ ਆਪਾਂ ਉੱਧਰ ਰਾਹ ਵਾਹੁਣ ਚੱਲ ਗਏ ਸੀ ਤੇ ਹੁਣ ਸ਼ਾਮਾਂ ਦਾ ਟਾਈਮ ਆ, ਦਿਨ ਬਹੁਤ ਕੜਕ ਕੇ ਲੱਗਾ ਅੱਜ। ਤੇ ਹੁਣ ਆਪਾਂ ਸਪਰੇਅ ਕਰਨ ਲੱਗੇ ਆ, ਉਹਦਾ ਝੜ ਜਿਹਾ ਹੋ ਗਿਆ, ਵਧੀਆ ਮੌਸਮ ਹੋ ਗਿਆ, ਹਵਾ ਮਾੜੀ ਮਾੜੀ ਚੱਲਣ ਲੱਗ ਪਈ, ਠੰਡਾ ਹੋ ਗਿਆ ਮੌਸਮ। ਸ਼ਾਮ ਦੇ ਵੱਜ ਗਏ ਸਾਢੇ ਚਾਰ। ਇੱਕ ਸੌ ਦਸ ਨੂੰ ਕਰਾਂਗੇ ਸਪਰੇਅ ਆਪਾਂ ਪਹਿਲਾਂ, ਵਿੱਚ ਹੀ ਸਾਰੀਆਂ ਸਪਰੇਅ ਅੱਜ ਕਰਨੀਆਂ ਆ। ਕੁਛ ਪਛੇਤੇ ਝੋਨੇ ਨੂੰ ਹੱਲੇ ਦੂਜੀ ਇਨਸੈਕਟੀਸਾਈਡ ਰਹਿੰਦੀ ਆ, ਉਹ ਕਰਨੀ ਆ। ਇਹਨੂੰ ਇੱਕ ਸੌ ਦਸ ਨੂੰ ਕਰਨੀ ਆ ਆਪਾਂ ਫੰਗੀਸਾਈਡ ਧਨੂਕਾ ਦੀ ਗੋਡਵਿਲ, ਤੇ ਨਾਲ ਤੇਰਾਂ ਜ਼ੀਰੋ ਪੰਤਾਲੀ ਪਲੱਸ ਟਿੱਡੇ ਤੋਂ ਕਰਾਂਗੇ, ਨਾਲ ਸਟਿੱਕਰ ਪਾਵਾਂਗੇ ਇਹਨੂੰ। ਤੇ ਛੱਬੀ ਨੂੰ ਸਪਰੇਅ ਕਰਾਂਗੇ ਕੱਲੀ ਕੱਲੀ ਤੇ ਕੱਲੀ ਕੋ ਸਾਈਡ ਦੀ। ਹੁਣ ਇੱਥੋਂ ਸ਼ੁਰੂ ਕਰਦੇ ਹਾਂ ਇੱਕ ਸੌ ਦਸ ਝੋਨੇ ਤੋਂ। ਚੱਲ ਰਿਹਾ ਸਪਰੇਅ ਦਾ ਕੰਮ, ਪੰਜ ਬੰਦੇ ਆ ਤੇ ਚਾਰ ਟੈਂਕੀਆਂ ਇਹਨਾਂ ਤੋਂ, ਤੇ ਆਪਾਂ ਛੇ ਟੈਂਕੀਆਂ ਲਾਵਾਂਗੇ ਕਿੱਲੇ ਦੀਆਂ ਕਮ ਸੇ ਕਮ, ਛੇ ਤੋਂ ਘੱਟ ਨਹੀਂ, ਛੇ ਤੋਂ ਵੱਧ ਭਾਵੇਂ ਲੱਗ ਜਾਣ। ਤੇ ਦੂਜਾ ਇਹ ਸਪਰੇਅ ਜਿੱਦਾਂ ਸਿੱਧੀ ਨਹੀਂ ਬੂਟੇ 'ਚ ਮਾਰਨੀ, ਕਿਉਂਕਿ ਤੇਰਾਂ ਜ਼ੀਰੋ ਪੰਤਾਲੀ ਵੀ ਵਿੱਚ ਪਾਈ ਹੁੰਦੀ ਆ, ਪੱਤਾ ਲੂਸ ਜਾਂਦਾ ਫਿਰ। ਬਸ ਫੁਹਾਰਾ ਉੱਪਰ ਹੀ ਰੱਖਣਾ। ਸਟਿੱਕਰ ਪਾਇਆ ਤੇਰਾਂ ਜ਼ੀਰੋ ਪੰਤਾਲੀ ਆ, ਟਿੱਡੇ ਦੀ ਆ ਤੇ ਪਲੱਸ ਗੁੱਡਵਿਲ ਆ ਫੰਗੀਸਾਈਡ। ਇਹ ਆਪਾਂ ਸਪਰੇਅ ਕਰ ਰਹੇ ਹਾਂ ਇੱਕ ਸੌ ਦਸ ਤੇ। ਝੋਨਾ ਹੋ ਗਿਆ ਅੱਜ ਪੂਰੇ ਇਕਾਹਠਾਂ ਦਿਨਾਂ ਦਾ ਹੋ ਗਿਆ ਝੋਨਾ। ਇੰਨੇ ਬੰਦਿਆਂ ਨਾਲ ਤਾਂ ਮਿੰਟੋ ਮਿੰਟੀ ਵਾਲਾ ਕੰਮ ਆ ਬਈ।
ਸਪਰੇਅ ਵੀ ਐ ਨਾ ਸਵਾਰ ਕੇ ਹੋ ਜਾਂਦੀ ਹੈ, ਇੱਕ ਬੰਦਾ ਤਾਂ ਫਿਰ ਲੱਗਾ ਰਹਿੰਦਾ ਆ, ਪਰ ਇਹ ਐ ਨਾ ਸਪਰੇਅ ਪੂਰੀ ਸਵਾਰ ਕੇ ਖੇਤ ਪੂਰਾ ਐ ਨਾ ਨਲਾ ਦਿੰਦੇ ਚੰਗੀ ਤਰ੍ਹਾਂ। ਕੰਪੀਟੀਸ਼ਨ ਚੱਲ ਰਿਹਾ ਜੀ ਸਪਰੇਅ ਦਾ। ਆ ਇੱਧਰ ਆਪਣੇ ਆ ਚਾਰ ਜਣੇ, ਉਹ ਪਰੇ ਗਵਾਂਢੀਆਂ ਦੇ ਚਾਰ ਜਣੇ ਲੱਗੇ ਆ। ਛੱਬੀ ਨੂੰ ਲੱਗੇ ਆਪਾਂ ਬਲੂ ਕਾਪਰ ਦੀ ਸਪਰੇਅ ਕਰਨ। ਇਹਦੇ ਨਾਲ ਕੁਛ ਨਹੀਂ, ਕੋਈ ਸਟਿੱਕਰ ਨਹੀਂ, ਕੋਈ ਟਿੱਡੇ ਦੀ ਨਹੀਂ, ਕੱਲਾ ਬਲੂ ਕਾਪਰ ਕੋਸਾਈਡ। ਇਹ ਪਾਵਾਂਗੇ ਇੱਕ ਕਿੱਲੋ ਢਾਈਆਂ ਕਿੱਲਿਆਂ 'ਚ ਤੇ ਛੇ ਤੋਂ ਸੱਤ ਟੈਂਕੀਆਂ ਲਾਵਾਂਗੇ ਘੱਟ ਤੋਂ ਘੱਟ। ਤੇ ਇਹ ਸਪਰੇਅ ਕਰਾਉਣ ਤੋਂ ਪਹਿਲਾਂ ਆਪਾਂ ਪਹਿਲੋਂ ਕਰਦੇ ਸੀ ਦੂਜੀ ਸਪਰੇਅ ਗੁੱਡਵਿਲ ਵਾਲੀ ਫੰਗੀਸਾਈਡ ਦੂਜੀ ਟਿੱਡੇ ਤੋਂ, ਤੇ ਉਹ ਹੁਣ ਆਪਾਂ ਪੰਪ ਇਹਨਾਂ ਨੂੰ ਕਿਹਾ ਧੋ ਲਓ ਇੱਕ ਵਾਰੀ, ਕਿਉਂਕਿ ਇਹਨਾਂ ਦੀ ਰਿਐਕਸ਼ਨ ਬਹੁਤ ਹੈ ਦਵਾਈ ਦੀ। ਪੰਪ ਧੋ ਕੇ ਫੇਰ ਦਵਾਈ ਪਾਵਾਂਗੇ। ਇਹ ਕਹਿੰਦੇ ਬਲੂ ਕਾਪਰ। ਤੇ ਛੱਬੀ ਝੋਨਾ ਆਪਣਾ ਹੋ ਗਿਆ ਅੱਜ, ਪਚਵੰਜਾ ਕੁ ਦਿਨਾਂ ਦੇ ਲਾਗੇ ਹੋ ਗਿਆ। ਤੇ ਪੂਰੇ ਸਹੀ ਟਾਈਮ ਤੇ ਸਪਰੇਅ ਹੋਣ ਲੱਗੀ ਆ ਤੇ ਪੂਰਾ ਫੁੱਲ ਗੋਭ 'ਚ ਆ ਝੋਨਾ, ਢਿੱਡ ਭਰਿਆ ਪਿਆ। ਤੇ ਇਹਨੂੰ ਕੱਲੀ ਇੱਕ ਸਾਈਡ ਕੋਪਰ ਦੀ ਕਰਨੀ ਸਪਰੇਅ ਆਪਾਂ ਕਰ ਰਹੇ ਆ। ਕੋਈ ਇਹਦੇ ਵਿੱਚ ਸਟਿੱਕਰ ਨਹੀਂ, ਕੋਈ ਟਿੱਡੇ ਦੀ ਨਹੀਂ, ਕੋਈ ਤੇਰਾਂ ਜ਼ੀਰੋ ਪੰਤਾਲੀ ਨਹੀਂ, ਕੋਈ ਦੂਜੇ ਸਾਲਟ ਨਹੀਂ, ਕੱਲਾ ਤੇ ਕੱਲਾ ਕੋਪਰ ਹਲਦੀ ਰੋਗ ਤੋਂ ਬਚਾਉਣ ਲਈ। ਫਤਿਹ ਆ ਜਾ, ਆ ਜਾ ਭੱਜ ਕੇ, ਮੁੜ ਕੇ ਇੱਕ ਗੇੜਾ ਹੋਰ ਲਾਉਣਾ ਭੱਜ ਕੇ।
ਵੀ ਮਿੱਟੀ ਪਾਉਣ ਦਾ।
ਚੱਲ ਮੁੜ ਜਾ, ਮੁੜ ਜਾ, ਮੁੜ ਜਾ, ਭੱਜ ਕੇ ਮੋਹਰੇ ਹੋ ਪ੍ਰਿੰਸ ਤੋਂ।
ਸ਼ਾਮ ਦੇ ਹੋ ਗਏ ਸਾਢੇ ਸੱਤ, ਹਨੇਰਾ ਹੋ ਗਿਆ, ਹਲੇ ਟੈਂਕੀਆਂ ਰਹਿੰਦੀਆਂ ਆਪਣੀਆਂ ਪੱਚੀ। ਥੋੜ੍ਹਾ ਜਿਹਾ ਲੇਟ ਆਏ ਹੋ, ਮੈਂ ਇਹਨਾਂ ਨੂੰ ਕਿਹਾ ਸੀ ਚਾਰ ਵਜੇ ਪੂਰੇ ਲੱਗ ਪਿਓ, ਪਰ ਇਹਨਾਂ ਨੇ ਪੰਜ ਹੀ ਵਜਾ ਤੇ। ਬੰਦੇ ਦਾ ਚਾਰ ਆ, ਪਰ ਫੇਰ ਵੀ ਘੰਟਾ ਲੱਗ ਜਾਣਾ, ਹਨੇਰਾ ਹੋ ਜਾਣਾ ਇਹਨਾਂ ਨੂੰ ਪੂਰਾ।